ਕੀਤਲਾ ਪੁਲਿਸ ਵੱਲੋਂ ਜਿਹੜੇ ਮਾੜੇ ਅੰਸ਼ਾਂ ਨੂੰ ਜਿਹੜੀ ਮੈਨ ਚਲਾ ਰਹੀ ਚਲਾਈ ਜਾ ਰਹੀ ਉਹਦੇ ਤਹਿਤ ਮੈਡਮ ਬਸਲਾ ਗੁਪਤਾ ਸデアਸੀਪੀ ਗੁਪਤਾ ਜਿਹੜੀ ਇਰਮਾਈ ਹੈ ਕੱਲ ਇੱਕ ਜਿਹੜਾ ਵਹੀਕਲ ਜਾਇਆ ਹੈਗਾ ਉਹ ਪਾਸ ਕੀਤਾ ਸੀ ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਵੀਰ ਸਿੰਘ ਨਾਜੌਰ ਹੈਗਾ ਤੇ ਵਿਕਾਸ ਸਿੰਘ ਇਹ ਤਿੰਨਾਂ ਤੇਰੇ ਦੋਵੋਂ ਸੁਭਾਨਪੁਰ ਦੇ ਇੱਕ ਜਿਲਮਾ ਦਾ ਹੈ ਇਹਨਾਂ ਦਾ ਕ੍ਰਿਮਨਲ ਰਿਕਾਰਡ ਆ ਪਹਿਲਾਂ ਵੀ ਇਹ ਚੋਰੀ ਦੇ ਕੇਸਾਂ 'ਚ ਨਾਤੇ ਜੁੜੇ ਹੋਏ ਆ। ਇਹਨਾਂ ਕੋਲ ਅਸੀਂ 10 ਜਿਹੜੇ ਮੋਟਰਸਾਈਕਲ ਖੋਗਰਾਮਕ ਕੀਤੇ ਹੈਗੇ ਅਸੀਂ ਇਹਦਾ ਕਬੂਤ ਲਾਇਆ। ਔਰ ਇਹਨਾਂ ਦਾ ਅਸੀਂ ਰਿਮਾਨ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਪੂਰ ਅਸੀਂ ਕੁਝ ਸਵਾਲੇ। ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚ ਚੋਰੀ ਕੀਤੇ ਸੀਗੇ। ਬਾਕੀ ਬਾਕੀ ਖਾਵਾ ਖਾਵਾ ਗੁੰਡਾ ਜਲੰਧਰ ਜਾਂ ਮੇਟਰੋਂ ਖਾਵਾ ਕੋ ਸੈਟ ਤੋਂ ਸ਼ਹਿਰ ਕੀ 체리둥 투피텐ਗੇ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਵੀ ਕਿੱਥੋਂ ਕਿੱਥੋਂ ਚੋਰੀ ਕੀਤੀ ਚਲ ਰਹੀ ਹੈ ਤਰਾਣਾ ਕ੍ਰਿਮੀਨਲ ਪੋਰਡ ਜੀ ਤਰਾਣਾ ਕ੍ਰਿਮੀਨਲ ਪੋਰਡ ਵੀ ਪਰ ਕਲਾਸ ਪਹਿਲਾਂ ਵੀ ਪਰਸੇ ਦੇ ਵਿੱਚ ਹੈ ਇੱਕ ਦੇ ਕਲਾਸ ਚਾਰ ਪਰਸੇਦਾਰ ਹੈਗੇ ਇੱਕ ਦੇ ਕਲਾਸ ਇੱਕ ਪਰਸੇਦਾਰ ਹੈਗੇ ਕਿ ਜੇ ਵਿਚੋ ਬਾਤ ਵਿਚਾ ਕੇ ਇਹਨਾਂ ਨੇ ਆਪਣਾ ਵਕਤ ਇੱਕ ਉਹ ਗਿਆ ਇਹਨਾਂ ਦਾ ਕੰਡੀ ਚੋਰੀ ਦੇ ਪਰਥੀ ਲੱਗੇ ਚੋਰੀ ਦੇ ਪਰਸੇਦਾਰ ਹੈ ਨਸ਼ੇ ਦੇ ਵਿਆਦੀ ਹੈ ਮੇਰੇ ਸ੍ਰੀਰੇ ਇੱਕ ਤੀਸਰਾ ਹੈ ਵਿਕਾਸ ਹਮਸ ਇਹਨਾਂ ਨਾਲ ਹੋਣ ਰਿਹਾ ਕਿ ਪਹਿਲਾਂ ਵੀ ਇਹਨਾਂ ਨਾਲ ਹੀ ਕੰਮ ਕਰਦੇ ਹੋਏ ਇਹ ਫਲਨ ਜੇ ਵਿੱਚ ਇਕੱਠੇ ਰਹੇਗੇ ਜਾਂ ਦੋ ਜਣੇ ਅੱਛਾ ਉਸ ਤੋਂ ਬਾਅਦ ਇਹ ਬਾਹਰ ਆਇਆ ਉਹ ਇਹਦੇ ਕੰਟੈਕਟ ਚਾਹੀਏ ਵਿਕਾਸ ਦੇ ਵਿਕਾਸ ਨੂੰ ਇਹਨਾਂ ਨਾਲ ਮਿਲਿਆ ਨਾਲ ਲੈ ਕੇ ਤੇ ਦੁਬਾਰਾ ਇਹਨਾਂ ਨੇ ਆਪਣਾ ਤਿੰਨ ਮਿੰਟ ਦੀ ਗੈਂਗਲ ਹੋ ਜਾ ਕਰਨ ਤੇ ਇਹਦੇ ਵਾਹਨ ਜਿਹੜੇ ਚੋਰੀ ਕਰੰਗਾ ਲਾ ਗਏ ਹਾਂ ਅਸੀਂ ਕਿ ਅਸਲ ਇਹ ਕਿੱਥੇ ਜਾ ਕੇ ਵੇਚਦੇ ਸੀਗੇ ਕੋਈ ਪਤਾ ਨਹੀਂ ਇਹਦੇ ਬਾਰੇ ਹੁਣ ਤਫਤੀਸ਼ ਦਾ ਵਿਸ਼ਾ ਉੱਥੇ ਅਸੀਂ ਵਰਕਰ ਰਹੇ ਹਾਂ ਤਾਂ ਕੋਸ਼ਿਸ਼ ਕਰਾਂਗੇ ਕਿ ਪਤਾ ਲੱਗ ਸਕੇ ਇਹ ਸਾਰੇ ਵਾਹਨ ਜਿਹੜੇ ਆ ਗਏ ਵੱਖ-ਵੱਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬਰਾਮਦ ਕਰ ਲਏ ਨਾ ਹੁਣ ਲੈਫਟ ਜਿਹੜੀ ਹੈ ਤਫਤੀਸ਼ ਵਿੱਚ ਦੇਖਦੇ ਹਾਂ ਉਹ ਕਿੱਥੇ ਦੇਖ ਲਏ ਸੀਗੇ ਜਿਹੜੇ ਬੰਦੇ ਇਹਨਾਂ ਨਾਲ ਹੋਰ ਹੋ ਸਕਦੇ ਹੈਗੇ ਪੂਰੇ ਬਾਰੇ ਵਿੱਚ ਅਸਲ ਕਦੋਂ ਤੋਂ ਕਰ ਰਹੇ ਕੰਮ ਇਹ ਇੱਕ 6 ਮਹੀਨੇ ਹੋਵੇ ਜੇਲ੍ਹ ਦੇ ਵਿੱਚੋਂ ਆਇਆ ਇੱਕ ਨੂੰ 8 ਮਹੀਨੇ ਹੋਵੇ ਜੇਲ੍ਹ ਦੇ ਵਿੱਚੋਂ ਆਇਆ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਤੇ ਇਹ ਜਿੰਸ ਕਿਸ ਮਾਮਲੇ ਚ ਗਏ ਸੀਗੇ ਚੋਰੀ ਦੇ ਕਿਸੇ ਚੋਰੀ ਦੇ ਸੀ ਸਰ ਤੇਨ ਪਿੰਡਾਂ ਦੇ ਗਵਾਮ ਤੇ